ਸਰ ਜੀ, ਮੇਰਾ ਨਾਮ ਭਾਵਨਾ ਮਹੰਤ ਹੈ।
ਠੀਕ ਹੈ ਜੀ।
ਤੇ ਮੈਂ ਆਪਣੇ ਕਾਜਲ ਮਹੰਤ ਜੀ ਚੇਲਾ ਹਾਂ ਜੀ। ਬਕਾਇਦਾ ਪ੍ਰੂਫ, ਆਲ ਪ੍ਰੂਫ ਦੇ ਨਾਲ ਮੈਂ ਉਹਨਾਂ ਦੇ ਚੇਲਾ ਹਾਂ। ਮੈਂ 25 ਸਾਲ ਹੋ ਗਏ ਜੀ।
25 ਸਾਲ?
ਹਾਂਜੀ, 25 ਸਾਲਾਂ ਤੋਂ ਮੈਂ ਆਪਣੇ ਗੁਰੂ ਕਾਜਲ ਮਹੰਤ ਜੀ ਦੇ ਕੋਲ ਸੀ ਜੀ।
ਓਕੇ।
ਹੁਣ ਜੀ ਮੇਰੇ ਗੁਰੂ ਕਾਜਲ ਮਹੰਤ ਜੀ 2-2.5 ਸਾਲ ਕੇ ਹੋ ਗਏ। ਇਹਨਾਂ ਨੇ ਮੇਰੇ ਗੁਰੂ ਨੂੰ ਨਸ਼ੇ 'ਚ ਲਾਤਾ ਸੀ। ਹੁਣ ਨਸ਼ੇ ਦੇ ਤੌਰ 'ਚ ਬੰਦਾ ਪਤਾ ਨਹੀਂ ਕਿਆ ਕਿਆ ਕਰਵਾਉਂਦਾ।
ਠੀਕ ਹੈ।
ਠੀਕ ਹੈ ਜੀ, ਨਸ਼ੇ ਕੇ ਤੌਰ ਦੇ ਵਿੱਚ ਪਹਿਲੇ ਮੈਂਨੇ ਨਾਲ ਚੋਰੀ ਦਾ ਇਲਜ਼ਾਮ ਲਾ ਕੇ ਘਰ ਤੋਂ ਬਾਹਰ ਕਰਵਾਤਾ। ਮੇਰੇ ਗੁਰੂ ਫਿਰ ਵੀ ਨਹੀਂ ਮੰਨਦੀ ਸੀ। ਠੀਕ ਹੈ ਨਾ, ਇਹਨਾਂ ਤੌਰ ਦੇ ਵਿੱਚ, ਨਸ਼ੇ ਦੇ ਤੌਰ ਦੇ ਵਿੱਚ ਗੁਰੂ ਨੂੰ ਮੈਂ ਬਹੁਤ ਕੁਝ ਕਰਵਾਇਆ। ਹਾਰ ਤੱਕ ਕਿ ਅੱਜ ਤੋਂ ਹੀ 20 ਦਿਨ ਪਹਿਲੇ ਮੇਰੇ ਗੁਰੂ ਨੇ ਚੰਨੀ ਨੂੰ ਕਿਹਾ ਕਿ ਚੱਲ ਭਾਨੂ ਨੂੰ ਬੁਲਾ ਦੇ ਡੇਰੇ। ਇਹਨੇ ਮੇਰੇ ਗੁਰੂ ਨੂੰ ਏਦਾਂ ਦਬਕਾ ਮਾਰਿਆ, ਏਦਾਂ ਦਾ ਦਬਕਾ ਮਾਰਿਆ, ਮੇਰੇ ਗੁਰੂ ਨੂੰ ਅਟੈਕ ਹੋ ਗਿਆ। ਠੀਕ ਹੈ, ਇਹਨਾਂ ਨੇ ਮੇਰੇ ਮਕਾਨ ਖੋਹ ਲਿਆ ਬਕਾਇਦਾ। ਮੇਰੇ ਕੋਲ ਸਾਰਾ ਪ੍ਰੂਫ, ਆਧਾਰ ਕਾਰਡ, ਵੋਟਰ ਕਾਰਡ, ਸਭ ਕੁਝ ਮੇਰੇ ਕੋਲ ਪ੍ਰੂਫ ਹੈ। ਇਹ ਬਾਹਰ ਦੇ ਬੰਦੇ ਆ ਕੇ ਮੇਰੇ ਘਰ ਤੇ ਕਬਜ਼ਾ ਕਰਕੇ ਬੈਠੇ ਆ। ਬੰਦੇ ਹੈਗੇ, ਇੱਕ ਚੰਨੀ ਖੈਰਿਆਂ ਦਾ, ਇੱਕ ਪੰਮਾ ਭੋਪਾਰਾਏ ਦਾ, ਇੱਕ ਬਿੰਦਰ ਆਪਣੇ ਸੁਲਤਾਨਪੁਰ ਲੋਹੀਆਂ ਦਾ, ਇੱਕ ਲਾਭ ਉਹਦਾ ਮੁੰਡਾ, ਤੇ ਹੋਰ ਜਿਹੜੇ ਆਪਣੇ ਇੱਥੇ ਨਚਾਰ ਹੈਗੇ, ਜਿਹੜੇ ਨਕਲਾਂ ਦਾ ਪ੍ਰੋਗਰਾਮ ਕਰਦੇ ਆ, ਦੋ ਤਿੰਨ ਜਣੇ ਆ, ਇੱਕ ਤਾਂ ਉਹਦੇ ਵਿੱਚ ਰੂਹੀ ਆ, ਉਹਦੇ ਤੇ NDPS ਦਾ ਪਰਚਾ।
ਠੀਕ ਹੈ।
ਜਿਹੜਾ ਚੰਨੀ ਆਪ ਚਿੱਟਾ ਤੇ ਪੀਂਦਾ ਹੀ ਪੀਂਦਾ, ਉਹਨਾਂ ਨੂੰ ਵੀ ਦੇਖ ਲਾ, ਉਹਨਾਂ ਨੂੰ ਬੁਲਾਇਆ ਪਿਆ। ਮੇਰੇ ਕੱਢਣ ਦਾ ਕਾਰਨ ਇਹ ਸੀ ਜੀ, ਮੇਰੇ ਜ਼ਮੀਨ ਜਾਇਦਾਦ ਤੇ ਆਪਣਾ ਹੱਕ ਜਤਾਉਣਾ ਸੀ ਜੀ।
ਠੀਕ ਹੈ।
ਕਿ ਮੈਂ ਸਭ ਕੁਝ ਆਪਣੇ ਕੋਲ ਕਰ ਲਵਾਂ। ਠੀਕ ਹੈ ਜੀ, ਮੈਂ ਬਕਾਇਦਾ, ਮੇਰੇ ਕੋਲ ਸਾਰਾ ਪ੍ਰੂਫ ਹੈ, ਮੈਂ ਆਪਣੇ ਗੁਰੂ ਨਾਲ, ਹਾਂਜੀ, ਮੈਂ ਦਿੱਤੀ ਸੀ ਜੀ। ਬਸ ਉਹਨਾਂ ਨੂੰ ਮੈਂ ਹੁਣ ਕੀ ਕਹਿ ਸਕਦੀ ਹੈ ਜੀ, ਹੁਣ ਤਾਂ ਪ੍ਰਸ਼ਾਸਨ ਜੀ ਕਰ ਸਕਦੇ ਆ ਜੀ। ਮੈਂ ਤਾਂ ਇਹੀ ਗੁਜ਼ਾਰਿਸ਼ ਉਹਨਾਂ ਦੇ ਮੂਹਰੇ ਕਰ ਰਹੀ ਹਾਂ।
ਇਕੱਠੇ ਹੋਏ, ਕੀ ਕਹਿਣਾ ਚਾਹੁੰਦੇ?
ਪਿੰਡ ਵਾਸੀ ਜੀ ਮੇਰੇ ਨਾਲ ਹੈ ਜੀ, ਕਿਉਂਕਿ ਇਹਨਾਂ ਨੇ ਮੇਰਾ ਬਚਪਨਾ ਦੇਖਿਆ ਹੈ, ਇਹਨਾਂ ਨੇ ਮੇਰਾ ਸਭ ਕੁਝ ਦੇਖਿਆ ਹੈ। ਇਹਨਾਂ ਨੇ ਮੇਰੇ ਆਲ ਡਾਕੂਮੈਂਟਸ ਆ, ਉਹ ਸਾਰੇ ਇਹਨਾਂ ਨੇ ਦੇਖਿਆ। ਇਹ ਤਾਂ ਬਾਹਰ ਦੇ ਆ, ਇਹ ਤਾਂ ਚੋਰੀ ਕਰਦੇ ਆ, ਪਤਾ ਨਹੀਂ ਕਿਆ ਕਿਆ ਕਰਦੇ ਆ, ਕੁਝ ਵੀ ਨਹੀਂ ਪਤਾ ਜੀ। ਜੂਆ ਇਹ ਖੇਲਦੇ ਆ।
ਠੀਕ ਹੈ।
ਠੀਕ ਹੈ ਜੀ, ਜਿਸ ਦਿਨ ਮੇਰੇ ਗੁਰੂ ਕੀ ਡੈਥ ਹੋ ਗਈ ਜੀ, ਰਾਤ ਨੂੰ ਡੈਥ ਹੋਈ, ਸਾਨੂੰ ਦੂਏ ਦਿਨ ਦੁਪਹਿਰੇ ਮੈਨੂੰ ਦੱਸਿਆ ਗਿਆ ਜੀ, ਉਹਦੇ ਪਹਿਲੇ ਮੈਂ ਦੱਸਿਆ ਨਹੀਂ ਗਿਆ। ਠੀਕ ਹੈ, ਕਿ ਬਕਾਇਦਾ ਕਿ ਮੈਂ ਮੈਡੀਕਲ ਕਰਾ ਲੈਣਾ ਸੀ। ਇਹਨਾਂ ਨੇ ਮਿੰਟੋ ਮਿੰਟ ਮੈਂ ਗੁਰੂ ਦੀ ਫੂਕਣ ਦੀ ਤਿਆਰੀ ਕੀਤੀ ਕਿ ਦਬਾ ਦਾ ਸੰਸਕਾਰ ਕਰ ਦਵਾਂ, ਮੈਨੂੰ ਐਂਟਰੀ ਨਹੀਂ ਕਰਨ ਦਿੱਤਾ। ਚੰਨੀ ਨੇ 10-15 ਮੁੰਡੇ ਬੁਲਾ ਕੇ ਮੇਰੇ ਤੇ ਹਮਲਾ ਕਰਾਉਣ ਦੀ ਕੋਸ਼ਿਸ਼ ਕੀਤੀ ਬਕਾਇਦਾ। ਫਿਰ ਮੈਂ ਆਪਣੇ ਡੇਰੇ ਗਈ ਨਹੀਂ, ਮੈਨੂੰ ਮੂੰਹ ਵੀ ਨਹੀਂ ਦੇਖਣ ਦਿੱਤਾ। ਫਿਰ ਮੈਂ ਆਪਣੇ ਮੁਲਾਜ਼ਮ ਦੇ ਨਾਲ ਗੱਲਬਾਤ ਕਰਕੇ ਫਿਰ ਮੈਂ ਸੰਸਕਾਰ ਤੇ ਜਾ ਕੇ ਆਪਣੇ ਗੁਰੂ ਜੀ ਦਾ ਮੂੰਹ ਦੇਖਿਆ ਜੀ। ਮੈਨੂੰ ਇੰਨੇ ਧੱਕੇਸ਼ਾਹੀ ਹੋਈ ਹੈ। ਅੱਜ ਪਿੰਡ ਵਾਸੀ ਨੇ, ਮੈਂ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ, ਇਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਜਿਹੜਾ ਇਸ ਬੱਚੇ ਨੂੰ ਆਪਣੇ ਲਾਇਕ ਸਮਝਿਆ। ਕੱਲ ਦਾ ਜੀ ਸਰ ਜੀ ਭੋਗ ਆ, ਉਹਦੇ ਵਿੱਚ ਵੀ ਨਾਲੇ ਮੇਰੇ ਘਰ ਦੇ ਵਿੱਚ ਭੋਗ ਆ, ਜਿਹਦੇ ਵਿੱਚ ਮੈਨੂੰ ਬਿਠਾਇਆ ਨਹੀਂ ਜਾ ਰਿਹਾ, ਮੈਨੂੰ ਪੁੱਛਿਆ ਨਹੀਂ ਜਾ ਰਿਹਾ, ਮੈਂ ਧੱਕੇ ਮਾਰ ਕੇ ਬਾਹਰ ਕੱਢਿਆ ਜਾ ਰਿਹਾ। ਬਟ ਅਸੀਂ ਆਪਣੇ ਪਿੰਡ ਦੇ ਸਹਿਯੋਗ ਨਾਲ, ਮੇਰੇ ਪਿੰਡ ਦੇ ਜਿੰਨੇ ਵੀ ਸਰਪੰਚ ਪੰਚ ਨੇ, ਜਿੰਨੇ ਮੇਰੇ ਮੌਜੂਦਵਾਰ, ਮੇਰੇ ਜਿੰਨੇ ਵੀ ਹੈ, ਠੀਕ ਹੈ ਜੀ, ਜਿੰਨੇ ਵੀ ਪਿੰਡ ਦੇ ਪੰਚਾਇਤ ਹੈ, ਮੇਰੇ ਭਰਾ ਨੇ, ਮੇਰੇ ਭੈਣ ਨੇ, ਜਿੰਨੇ ਵੀ ਹੈ, ਇਹ ਕੱਲ ਸਾਡੇ ਆਪਣੇ ਰਵਿਦਾਸ ਮਹਾਰਾਜ ਦੇ ਗੁਰਦੁਆਰੇ ਦੇ ਵਿੱਚ ਮੇਰੇ ਸਿਰ ਤੇ ਪੱਗ ਦੇਣਗੇ, ਕਾਜਲ ਮਹੰਤ ਕੇ ਨਾਂ 'ਚ ਪੱਗ ਦੇਣਗੇ। ਮੈਂ ਸੁਖਮਨੀ ਸਾਹਿਬ ਦਾ ਪਾਠ ਕਰਾਉਂਗੀ ਜੀ। ਠੀਕ ਹੈ ਜੀ, ਹਾਂਜੀ।
ਉਹਨੇ ਆ ਵੀ ਜਿਹਦਾ ਹੱਕ ਆ ਉਹਨੂੰ ਮਿਲਣਾ ਚਾਹੀਦਾ।
ਕੌਣ ਹੈ ਕਿਹਨੂੰ?
ਅਸੀਂ ਜਦ ਦੀ ਸਾਡੀ ਉਮਰ ਆ, ਜਦ ਦੀ 20-25 ਸਾਲ ਤਕਰੀਬਨ ਇਹਨਾਂ ਨੂੰ ਭਾਦੋ ਨੂੰ ਦੇਖਦੇ ਆ।
ਤੋ ਜਿਹੜੀ ਇਹਨਾਂ ਦੀ ਗੱਲ ਆ, ਚਲੋ ਇਹਨਾਂ ਦਾ ਜਿਹੜੇ ਮਾਮਲੇ ਆਪਸ ਵਿੱਚ ਹੀ ਬਹਿ ਕੇ ਨਜਿੱਠਦੇ ਆ, ਪੰਚਾਇਤਾਂ ਦਾ ਪਿੰਡ ਘੱਟ ਹੀ ਨਜਿੱਠਦੇ ਇਹਨਾਂ ਦੀਆਂ, ਕੋਈ ਆਪਸ ਵਿੱਚ ਇਹਨਾਂ ਦੀਆਂ ਕੁੰਡੀਆਂ ਫਸ ਪੈਂਦੀਆਂ, ਇਸ ਕਰਕੇ ਲੋਕੀ ਪਰਹੇਜ਼ ਬਹੁਤ ਕਰਦੇ ਆ। ਤਾਂ ਜੇ ਹਿਸਾਬ ਦੇ ਨਾਲ ਇਹਨਾਂ ਦੀ ਬੋਲ ਚਾਲ ਹੈ, ਜਦੋਂ ਇਹਨਾਂ ਬਹਿਣਾ ਉੱਠਣਾ ਆ, ਉਸ ਹਿਸਾਬ ਦੇ ਨਾਲ ਸਾਡਾ ਪੰਚਾਇਤ ਦੀ, ਸਾਡੀ ਜਿੰਨੀ ਵੀ ਸਾਡੀ ਪੰਚਾਇਤ ਦਾ ਸਾਡਾ ਨਗਰ ਆ, ਉਹ ਇਹਦੇ ਨਾਲ ਆ, ਇਹਨੂੰ ਇਹਦਾ ਹੱਕ ਮਿਲਣਾ ਚਾਹੀਦਾ। ਜਿਸ ਤਰ੍ਹਾਂ ਇਹਨੇ ਕਿਹਾ ਵੀ ਚੰਨੀ ਹੋਣੀਂ ਨਸ਼ਈ ਮੁੰਡੇ ਆ ਜਾਂ ਬੰਦੇ ਆ, ਨਚਾਰ ਆ, ਉਹਨਾਂ ਤੇ ਪ੍ਰਸ਼ਾਸਨ ਨੂੰ ਜ਼ਰੂਰ ਬਕਾਇਦਾ ਐਕਸ਼ਨ ਲੈਣਾ ਚਾਹੀਦਾ। ਭਾਨੋ ਨੂੰ ਸਾਡੇ ਨਗਰ ਵੱਲੋਂ, ਸਾਡੀ ਪੰਚਾਇਤ ਵੱਲੋਂ ਹੱਕ ਮਿਲਣਾ ਚਾਹੀਦਾ। ਪਿੰਡ ਵਾਸੀਆਂ ਵੱਲੋਂ, ਖਾਸ ਕਰਕੇ ਪੰਚਾਇਤ ਵੱਲੋਂ ਇਹੀ ਹਦਾਇਤ ਆ ਵੀ ਆਪਣੀ ਜਿਹੜੀ ਆਪਣੇ ਪ੍ਰਸ਼ਾਸਨ ਨੂੰ ਐਕਸ਼ਨ ਦੇਵੇ। ਜੋ ਨਜਾਇਜ਼ ਅੱਜ ਤਾਂ ਉਹ ਨਸ਼ਾ ਕਰਦੇ, ਕੱਲ੍ਹ ਨੂੰ ਹੋਰ ਮੁੰਡੇ ਵੀ ਨਸ਼ਾ ਕਰ ਸਕਦੇ ਆ। ਅਸੀਂ ਤਾਂ ਇਹੀ ਪੰਚਾਇਤ ਵੱਲੋਂ, ਨਗਰ ਵੱਲੋਂ, ਇਹੀ ਸਾਡੇ ਵੱਲੋਂ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ, ਹੱਕ ਨੂੰ ਹੱਕ ਮਿਲਣਾ ਚਾਹੀਦਾ।
ਮੇਰਾ ਨਾਮ ਸੁਰਿੰਦਰ ਕੌਰ ਜੱਸੀ ਆ, ਮੈਂ ਗੜੇ ਦੀ ਸਰਪੰਚ ਆ। ਤੇ ਮੈਂ ਬਸ ਇਹ ਕਹਿਣਾ ਚਾਹੁੰਦੀ ਆ ਕਿ ਜਿਹੜੇ ਸਾਡੇ ਪਿੰਡ ਦੇ ਸਾਰੇ ਵਾਸੀ ਇਹੀ ਕਹਿਣਾ ਚਾਹੁੰਦੇ ਆ ਕਿ ਜਿਹਦਾ ਹੱਕ ਆ ਉਹਨੂੰ ਮਿਲਣਾ ਚਾਹੀਦਾ। ਜਿੱਦਾਂ ਸ਼ੁਰੂ ਤੋਂ ਭਾਵਨਾ ਜਿਹੜੀ ਆਪਣੇ ਮਹੰਤ ਆ, ਉਹ ਕਹਿੰਦੇ ਇੱਥੇ ਜੰਮੀ ਪਲੀ ਆ, ਇੱਥੇ ਵੱਡੀ ਹੋਈ ਆ, ਪ੍ਰੂਫ ਸਾਰੇ ਉਹਦੇ ਇੱਥੇ ਦੇ ਆ। ਜਿਹੜੇ ਉੱਥੇ ਡੇਰੇ ਦੇ ਵਿੱਚ ਰਹਿੰਦੇ ਆ, ਉਹਨਾਂ ਦਾ ਕੋਈ ਪ੍ਰੂਫ ਨਹੀਂ ਹੈਗਾ ਇੱਥੇ ਦਾ। ਅਸੀਂ ਉਹਨਾਂ ਨੂੰ ਜੇ ਕਹਿੰਦੇ ਆ ਕਿ ਸਾਨੂੰ ਆਪਣੇ ਪ੍ਰੂਫ ਦਵੋ, ਉਹ ਕਹਿੰਦੇ ਤੁਸੀਂ ਸਾਨੂੰ ਜਾਣਦੇ ਹੀ ਆ। ਤੇ ਜੇ ਕੱਲ੍ਹ ਨੂੰ ਕੋਈ ਗੱਲਬਾਤ ਹੋ ਜਾਵੇ, ਜਿੱਦਾਂ ਸਾਰੇ ਪਿੰਡ ਦਾ ਪਤਾ ਪਿੰਡ ਨੂੰ ਵੀ ਨਸ਼ਾ ਪੱਤਾ ਕਰਦੇ ਆ, ਤੇ ਸਾਡੇ ਕੋਲ ਕੱਲ੍ਹ ਨੂੰ ਕੋਈ ਵਾਰਦਾਤ ਕਰਕੇ ਚੱਲ ਗਏ ਤਾਂ ਅਸੀਂ ਇਹਨਾਂ ਨੂੰ ਕਿੱਥੇ ਲੱਭਾਂਗੇ? ਭਾਵਨਾ ਮਹੰਤ ਸਾਡੇ ਪਿੰਡ ਵਿੱਚ ਰਹਿੰਦੀ ਆ, ਸਾਰੇ ਪ੍ਰੂਫ, ਵੋਟ ਵਗੈਰਾ ਸਾਰੀ ਇਹਦੀ ਇੱਥੇ ਦੀ ਆ। ਅਸੀਂ ਇਹਦੇ ਨਾਲ ਆ, ਜੋ ਵੀ ਇਹਦਾ ਬਣਦਾ ਹੱਕ ਇਹਨੂੰ ਦਿੱਤਾ ਜਾਵੇ। ਹਾਂਜੀ, ਸਾਰਾ ਹੀ ਨਗਰ ਸ਼ਾਮਲ ਹੋਊਗਾ ਉਹਦੇ ਵਿੱਚ।
ਕੋਈ ਪ੍ਰਸ਼ਾਸਨ ਨੂੰ ਤੁਸੀਂ ਸੰਪਰਕ ਕੀਤਾ ਇਸ ਸੰਬੰਧ ਵਿੱਚ?
ਹਾਂਜੀ, ਅਸੀਂ ਕੀਤਾ ਸੀ। ਉਹ ਸਾਨੂੰ ਕਹਿੰਦੇ ਕਿ ਤੁਸੀਂ ਇਸ ਮਾਮਲੇ ਵਿੱਚ ਨਾ ਆਓ ਤਾਂ ਵਧੀਆ ਆ, ਪਰ ਅਸੀਂ ਹਮੇਸ਼ਾ ਗਰੀਬ ਦੇ ਨਾਲ ਖੜੇ ਆ, ਸੱਚਾਈ ਦੇ ਨਾਲ ਖੜੇ ਆ। ਸਾਰਾ ਮੇਰਾ ਪਿੰਡ ਜਿਹੜਾ ਹਮੇਸ਼ਾ ਸੱਚਾਈ ਦੇ ਨਾਲ ਖੜਾ ਆ।
ਬਸ ਕਹਿਣਾ ਇਹੀ ਆ ਜੀ, ਜਿੱਥੇ ਸਾਡੇ ਸਾਰਾ ਨਗਰ ਇਕੱਠਾ ਹੋਇਆ, ਇਕੱਠੇ ਹੋਣ ਦੇ ਨਾਲ ਨਾਲ ਸਾਡੇ ਸਾਰੇ ਪੰਚਾਇਤ ਮੈਂਬਰ, ਸਰਪੰਚ ਸਾਹਿਬਾਨ ਵੀ ਨਾਲ, ਔਰ ਸਾਰੇ ਪਿੰਡ ਨੇ ਇੱਕੋ ਹੀ ਫੈਸਲਾ ਲਿਆ, ਜੋ ਹੈਗਾ ਇਹਨਾਂ ਦਾ ਭਾਵਨਾ ਨਾਂ ਦੇ ਆਪਣੇ ਇੱਥੇ ਰਹਿੰਦੇ ਆ, ਤਾਂ ਉਹਨਾਂ ਨੂੰ ਹੀ ਮਨਜ਼ੂਰ ਪਿੰਡ ਕਰਦਾ। ਬਾਕੀ ਕਿਸੇ ਵੀ, ਚਾਹੇ ਉਹ ਕੋਈ ਨਸ਼ਈ ਹੋਵੇ, ਚਾਹੇ ਬਾਹਰੀ ਕੋਈ ਬੰਦਾ ਹੋਵੇ, ਚਾਹੇ ਇਹਨਾਂ ਦੇ ਡੇਰੇ ਨਾਲ ਰਿਲੇਟਡ ਹੋਵੇ, ਅਸੀਂ ਬਾਹਰਲੇ ਬੰਦੇ ਨੂੰ ਕਿਸੇ ਨੂੰ ਮਨਜ਼ੂਰ ਨਹੀਂ ਕਰਾਂਗੇ।
ਨਾ ਵੜਨ
ਠੀਕ ਆ, ਨਾ ਵੜਨ ਦੇਣਾ। ਜੇ ਕੋਈ ਜ਼ਿਆਦਾ ਗਲਤ ਢੰਗ ਨਾਲ ਇਹ ਚੱਲਣਗੇ ਤਾਂ ਫਿਰ ਪਿੰਡ ਦਾ ਵੀ ਆਪਣੇ ਕਾਨੂੰਨੀ ਤੌਰ ਤੇ ਕਾਰਵਾਈ ਅਸੀਂ ਕਰਾਂਗੇ। ਇਸ ਤੋਂ ਇਲਾਵਾ ਪਿੰਡ ਦੇ ਵਿੱਚ ਅਸੀਂ ਵੜਨ ਵੀ ਨਹੀਂ ਦੇਣਾ ਜੇ ਇਹ ਹਾਲਾਤ।
ਮੇਰਾ ਨਾਮ ਬਲਜਿੰਦਰ ਕੌਰ ਹੈ ਤੇ ਮੈਂ ਗੜੇ ਦੀ ਰਹਿਣ ਵਾਲੀ ਹਾਂ। ਠੀਕ ਹੈ ਜੀ। ਸਾਨੂੰ 14-15 ਸਾਲ ਹੋ ਗਏ ਸਾਡੀ ਮੈਰਿਜ ਹੋਈ ਨੂੰ ਤੇ ਅਸੀਂ ਜਦ ਤੋਂ ਹੀ ਭਾਨੋ ਜੀ ਨੂੰ ਇੱਥੇ ਦੇਖਿਆ ਹੈ, ਠੀਕ ਹੈ ਜੀ। ਔਰ ਨੇਚਰ ਵਾਈਜ਼ ਵੀ ਵਧੀਆ ਹੈ, ਕੋਈ ਇਹਨਾਂ ਦਾ ਇਦਾਂ ਦਾ ਕੋਈ ਕਾਨੂੰਨੀ ਜਾਂ ਕੁਝ ਵੀ ਝਗੜਾ ਨਹੀਂ ਹੈਗਾ, ਕੋਈ ਕੇਸ ਨਹੀਂ ਹੈਗਾ। ਹੁਣ ਬਾਹਰਲੇ ਬੰਦੇ ਆ ਕੇ ਸਾਡੇ ਪਿੰਡ ਵਿੱਚ ਗੁੰਡਾਗਰਦੀ ਕਰਨਗੇ, ਠੀਕ ਹੈ ਜੀ, ਘਰ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਨਗੇ, ਇਹ ਵੀ ਮਾੜੀ ਗੱਲ ਹੈ ਜੀ। ਠੀਕ ਹੈ ਜੀ, ਸਾਡੀ ਪੂਰੀ ਪੰਚਾਇਤ, ਸਾਡੇ ਪਿੰਡ ਦੇ ਜਿੰਨੇ ਵੀ ਵੱਡੇ ਬਜ਼ੁਰਗ, ਸਾਡੇ ਲੇਡੀਜ਼ ਆ, ਜਿੰਨੇ ਪੰਚ ਸਰਪੰਚ ਨੇ, ਸਭ ਜੀ ਇਹਨਾਂ ਦੇ ਹੱਕ ਵਿੱਚ ਆ। ਅਸੀਂ ਤਾਂ ਇਹੀ ਚਾਹੁੰਦੇ ਆ ਵੀ ਭਾਨੋ ਨੂੰ ਇਹਨਾਂ ਦਾ ਹੱਕ ਦਿਵਾਇਆ ਜਾਵੇ, ਠੀਕ ਹੈ ਜੀ, ਇਹਨਾਂ ਨੂੰ ਘਰ ਦੇ ਵਿੱਚ ਬਿਠਾਇਆ ਜਾਵੇ ਔਰ ਜੋ ਵੀ ਉਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਪਿੰਡ ਚੋਂ ਬਾਹਰ ਕੱਢਿਆ ਜਾਵੇ।